ਬਾਈ ਸਾਰਿਆਂ ਨੂੰ ਬੇਨਤੀ ਆ, ਉਹ ਬੰਦੇ ਸਾਡੀ ਵੀਡੀਓ ਨਾ ਹੀ ਦੇਖਣ ਜਿਨ੍ਹਾਂ ਨੂੰ ਗਰਮੀ ਤੋਂ ਬਾਹਲੀ ਅਲਰਜੀ ਹੈ।
ਇਸ ਮਹੀਨੇ
ਐ ਨਹੀਂ ਪਤਾ ਸਾਨੂੰ ਗਾਲਾਂ ਕੱਢਣ। ਕਿਹੜਾ ਮਹੀਨਾ ਚੱਲੀ ਜਾਂਦਾ? ਹਾਂ, ਮੈਨੂੰ ਤਾਂ ਇਹ ਨਹੀਂ ਪਤਾ ਕਿਹੜਾ ਹੁੰਦਾ ਪੰਜਵਾਂ।
ਪੰਜਵਾਂ।
ਮਈ।
ਮਈ।
ਆਹੋ।
ਕਿੰਨੀ ਤਰੀਕ ਹੋ ਗਈ ਅੱਜ ਹਰਪਾਲ?
ਮਈ ਦੀ 10 ਤਰੀਕ ਹੋ ਗਈ ਅੱਜ।
ਮਈ ਦੀ 10 ਤਰੀਕ ਹੋ ਗਈ ਅੱਜ, ਤੇ ਗਰਮੀ ਤੁਸੀਂ ਆਪ ਹਿਸਾਬ ਲਾ ਲਓ ਇਹ ਮਹੀਨੇ 'ਚ ਕਿਹੋ ਜਿਹੀ ਪੈਂਦੀ ਹੁੰਦੀ ਹੈ।
ਉਹ ਲੈਟ ਬੰਦ। ਹਾਂ, ਬਸ ਸਾਡੀ ਵੀਡੀਓ, ਸਾਡਾ ਇੰਨਾ ਹੀ ਕਹਿਣਾ ਗਾ ਸਾਨੂੰ ਇੱਕ ਵੀ ਸਾਡੀ ਵੀਡੀਓ ਉਹ ਦੇਖੇ ਜਿਨ੍ਹਾਂ ਨੂੰ ਇਸ ਮਹੀਨੇ 'ਚ ਠੰਡ ਲੱਗਦੀ ਹੈ।
ਚੱਲ ਬਾਹਰ ਚੱਲ ਕੇ ਦੇਖਦੇ ਹਾਂ, ਚੱਲ ਡੀਕੇ ਬਾਹਰ ਦੇਖਦੇ ਹਾਂ। ਓਏ ਗੇਟ ਲਾ ਕੇ ਜਾਈ, ਨਾਲ ਕੁੰਡਾ ਲਾ ਦੀ। ਓ ਹੋ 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 ਬਾਈ, ਹਾਏ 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 ਹਾਏ, ਨਿਰਾ ਕਹਿਰ। ਹੂੰ ਹੂੰ ਹਾਏ ਹਾਏ ਹਾਏ, ਉਧਰ ਉਹ ਵੀ ਕੂਕਾਂ ਮਾਰਦੇ ਖੜ। ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਉੱਠ ਖੜੇ ਚੋਬਰ ਜੀ ਸਵੇਰੇ ਸਵੇਰੇ, 6:30 ਹੋ ਗਏ ਟਾਈਮ। ਦਿਨ ਤਾਂ ਬਹੁਤ ਵੱਡਾ ਚੜ ਜਾਂਦਾ ਹਨਾ ਯਾਰ। ਸਾਡੇ ਹਰਪਾਲ ਦਾ ਸੁੱਤਾ ਪਿਆ ਏ। ਤੋੜ ਦੀ ਕੇ ਦਾਤਣ ਕਰ ਲਗੇ ਮਾੜੀ ਮੋਟੀ, ਕਹਿ ਖਾਂਦੇ ਤਾਂ ਹੈ ਨਹੀਂ ਕੁਛ, ਦਾਤਣ ਕਰੀ ਜਾਂਦੇ ਐ ਐਵੇਂ ਹੈ। ਅੱਜ ਇਹ ਦਿਨ ਕਿਵੇਂ ਚੜ ਗਿਆ
ਜਿਸਕੇ ਲੀਏ ਮਰਤਾ ਥਾ।
ਹੈ? ਸਵੇਰੇ ਸਵੇਰੇ ਰੋਟੀਆਂ ਐਸੀ ਮੈਂ ਤਾਂ ਅੱਜ ਸਵੇਰੇ ਸਵੇਰੇ ਬਣਾ ਲਈਆਂ, ਪਰ ਭੁਰਜੀ ਬਣਾਉਣ ਵਾਸਤੇ ਸਾਡੇ ਕੋਲੇ ਗੰਢੇ ਹੈ ਨਹੀਂ ਸੀ। ਆ ਲੈ ਗੰਢੇ ਹੀ ਗੰਢੇ, ਚੱਕ ਗੱਟਾ। ਹਰਪਾਲ ਮਾਰ ਸੌਦਾ। ਆਂਟੀ ਗੰਢੇ ਸੁੱਕੇ ਆ ਕਿ ਗਿੱਲੇ?
ਬਾਈ ਮੈਂ ਜੀਰਾ ਲੈ ਲਾਂ।
ਤੂੰ ਜੀਰੇ ਨੂੰ ਕਿਉਂ? ਅੱਛਾ ਜਲ ਜੀਰਾ। ਮੈਂ ਆਖਿਆ ਕਿਤੇ ਇਹਨੂੰ ਇੰਨੀ ਫਿਕਰ ਕਿਵੇਂ ਹੋ ਗਈ ਵੀ ਜੀਰਾ ਬਣਾਉਣ ਵਾਸਤੇ।
ਨਹੀਂ ਨਹੀਂ, ਮੈਂ ਲਾਹੌਰੀ ਜੀਰਾ ਕਹਿੰਦਾ।
ਇਹਦੇ ਮਾਰਨਾ ਕੁਛ ਚੱਕ ਕੇ ਯਾਰ।
ਆ ਰੋਟੀਆਂ ਹੋ ਗਈਆਂ ਸਾਡੀਆਂ ਪੈਕ, ਆ ਸਾਡੀਆਂ ਹਰਪਾਲ ਦੀਆਂ। ਹਾਂਜੀ ਮੇਰੇ ਪੰਜਾਬੀ ਵੀਰੋ, ਕੀ ਕਰ ਰਹੇ ਹੋ?
ਪਹਿਲੀ ਵਾਰੀ ਰੋਟੀ ਸਬਜ਼ੀ ਬਣਾਈ ਆ, ਦਾਲ ਜੋ ਵੀ ਲਾ ਲਾ, ਤੇ ਪਹਿਲੀ ਵਾਰੀ ਲੇਟ ਹੋ ਗਏ। ਟਾਈਮ ਆਪਣਾ ਸਟੋਰ ਦਾ ਹੋ ਪਿਆ, ਮੈਂ ਵਰਦੀ ਵੀ ਨਹੀਂ ਪਾਈ ਹਜੇ ਤੇ ਭੁਰਜੀ ਵੀ ਤਿਆਰ ਨਹੀਂ ਹੋਈ। ਟਾਈਮ ਆਪਣਾ ਹੋਇਆ ਪਿਆ।
ਹੋ ਜੂਗੀ, ਹੋ ਜੂਗੀ। ਅੱਜ ਰੋਜ਼ ਟਾਈਮ ਤੇ ਹੀ ਜਾਂਦੇ, ਅੱਜ ਲੇਟ ਹੋ ਜਾਂਗੇ 10 ਮਿੰਟ। ਯਾਰ ਦਿਨੇ ਨਾ ਭੁੱਖੇ ਮਰ ਜਾਣਾ। ਕੀ ਉਹ ਅੰਬ ਦਾ ਜੂਸ ਲੱਗੀ ਜਾਂਦਾ ਮੈਨੂੰ ਹਨਾ, ਅੰਬ ਦਾ ਜੂਸ ਐਂ ਹੁੰਦਾ ਨਾ,
ਹਾਂ ਹਾਂ, ਹੁਣ ਮੈਂ ਤੈਨੂੰ ਦੱਸਿਆ ਤਾਂ ਹੈਗਾ ਵੀ ਆਂਡੇ ਲਿਆਂਦੇ ਤੇ ਹੁਣ ਆਂਡੇ ਹੀ ਚੱਲਣਗੇ ਜਿੰਨਾ ਦੋ ਤਿੰਨ ਦਿਨ ਮੁੱਕਦੇ ਨਹੀਂਗੇ। ਜਿਹੜੀ ਚੀਜ਼ ਮਿਲ ਜਾਂਦੀ ਹੈ ਬਸ ਉਹਦਾ ਗਾਹ ਪਾ ਦਿੰਦੇ ਹੈਂ।
ਖਾ ਪਾ ਦਿੰਦੇ ਸਹੀ।
ਚੌਲ ਮਿਲ ਜਾਂਦੇ ਚੌਲ, ਉਹ ਖਹਿੜਾ ਨਹੀਂ ਛੱਡਦੇ ਛੇਤੀ।
ਆਟਾ ਮਿਲਦਾ ਆਟਾ।
ਉਹ ਯਾਰ ਦੇਖੀ ਭੁੱਜ ਗਏ ਹੋਣਗੇ ਨਾ, ਲੇਟ ਹੀ ਆਂਗੇ ਪਾ ਦਿੰਦੇ।
500 ਵੇ ਹੁਲੂ ਲੁਲੂ।
ਲੁਲੂ ਲੁਲੂ, ਤੂੰ ਬੂਟ ਬਾਟ ਪਾ ਲਾ।
ਬਾਬਾ ਉਹਦਾ ਪਾ ਲੈਣਾ ਬੂਟ ਬਾਟ ਦਾ।
15 ਮਿੰਟ ਲੇਟ ਹੋ ਗਏ ਬਾਈ ਅੱਜ ਅਸੀਂ ਰੋਟੀਆਂ ਬਣਾਉਣ ਕਰਕੇ। ਤੇ ਜਾਣ ਤੇ ਵੀ ਅਜੇ ਸਾਨੂੰ 15 ਮਿੰਟ ਜਾਣ ਤੇ ਲੱਗ ਜਾਣਗੇ, ਕਿਉਂਕਿ ਤੁਰ ਕੇ ਜਾਣਾ, ਕਿਹੜਾ ਮੋਟਰਸਾਈਕਲ ਹੈਗਾ।
ਦੁੱਧ ਲੈਣਾ ਹਜੇ।
ਤੇ ਦੁਕਾਨ ਤੋਂ ਦੁੱਧ ਫੜਨਾ, 5-4 ਮਿੰਟ ਉੱਥੇ ਲੱਗ ਜਾਂਦੇ ਹੈਗੇ।
ਇੱਕ ਹੋਰ ਕੀ ਲੈਣਾ?
ਅੱਧਾ ਘੰਟਾ ਲੇਟ ਹੋ ਜਾਂਗੇ ਅੱਜ ਅਸੀਂ। ਉਹ ਜਲਦੀ ਕਰ, ਲੇਟ ਬਹੁਤ ਹੋ ਗਏ ਅਸੀਂ। 11 ਵਜੇ ਪਏ, ਫੜਾ ਦੇ ਯਾਰ, ਇੱਥੇ ਹੀ ਰੱਖ ਦੇ, ਇੱਥੇ ਰੱਖ ਦੇ, ਰੱਖਿਆ ਰੱਖਿਆ। ਆ ਜਾ ਆ ਜਾ। ਦੂਜਾ ਟਿਫਨ ਸਟੋਰ ਤੇ ਪਿਆ, ਦੂਜਾ ਟਿਫਨ ਉਹਦਾ, ਉਹ ਡੱਬੇ ਦਾ ਦੂਜਾ ਟਿਫਨ ਚੱਕ ਲਿਆਈ ਹੱਥ ਨੇ। ਪੂਰਾ 25 ਮਿੰਟ ਲੇਟ ਆ ਬਾਈ ਅਸੀਂ, ਸਾਰੇ ਕੰਮ ਤੇ ਲੱਗੇ ਪਏ ਆ। ਨਹੀਂ, ਇਹ ਕੀ ਚੱਕੀ ਕੀ ਫਿਰਦਾ ਤੂੰ ਇਹ?
ਕਸਟਮਰ ਦੀ ਰਹਿ ਗਈ ਸੀ ਇਹ।
ਇਹ ਜਵਾਕ ਦਾ ਹਨਾ, ਦੁੱਧ ਦੁੱਧ ਪੀਣ ਵਾਲੇ।
ਕਸਟਮਰ ਦੇ ਜਵਾਕ ਦਾ ਦੁੱਧ ਰਹਿ ਗਿਆ ਸੀ।
ਹਾਂ,
ਉਹ ਦੁੱਧ ਦਾ ਹਾਲ ਦੇਖ ਤੂੰ, ਅੰਦਰ ਜੰਮਿਆ ਪਿਆ ਜਮਾ।
ਤਿੰਨ ਟਾਈਮ ਬਾਅਦ ਦੁੱਧ ਦੇ।
ਹਾਏ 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 ਹਾਏ। ਇੱਧਰ ਕਾਹਤੋਂ ਸਿੱਟੀ ਆ?
ਬੜੇ ਬੜੀ। ਓਏ!
ਹੋਰ
ਅਈ ਚਾਹ ਪੀਣੀ ਆ ਇੱਥੇ।
ਨਹੀਂ ਯਾਰ, ਇੱਥੇ ਤਾਂ ਚਾਹ ਪੀਣੀ ਆ ਬਾਈ ਯਾਰ, ਕਾਹਨੂੰ ਯਾਰ।
ਉਧਰ ਹੇਠ ਤੇ ਪਰਾਂ
ਉਧਰ ਡਸਟਬਿਨ 'ਚ ਇਹਨੂੰ ਸਿੱਟਿਆ ਨਾ ਬੋਤਲ ਜੀ ਨੂੰ ਯਾਰ, ਕੀ ਕਰਾਉਣਾ ਇਹਦੇ ਤੋਂ? ਹੈਂ,
ਦੇ।
ਐ ਨਹੀਂ ਨਿਕਲਦਾ ਇਹਦੇ ਚੋਂ, ਉਹਦਾ ਬੜਾ ਬੜਾ ਜੰਮਿਆ ਪਿਆ।
ਉਂਗਲ ਮਾਰ ਲਾ, ਉਂਗਲ ਉਂਗਲ ਮਾਰ ਲਾ।
ਮਾੜਾ ਸੁੰਘ ਕੇ ਦੇਖੀ ਵਾ ਕਿਵੇਂ ਆਉਂਦੀ ਐ ਸਮੈਲ।
ਆ ਜੀਭ ਮਾਰ, ਜੀਭ ਮਾਰ ਕੇ ਕੱਢ
ਸੁੰਘੀ ਮਾੜੀ ਇਹ ਬੋਤਲ ਨੂੰ।
ਲੈ। ਫੇਰ
ਨਾ ਯਾਰ, ਚਾਹ ਪੀਣੀ ਆ ਕੀ ਯਾਰ?
ਦੁੱਧ ਹੀ ਆ ਉਹ।
ਇਹੋ ਜਿਹੇ ਕੰਮ ਕਰਦਾ, ਦੇਖ ਲਓ ਬਾਈ ਇਹ।
ਉਹ ਲੈ, ਆ ਤਾਂ ਉਵੇਂ ਬਣ ਗਈ ਜਿਵੇਂ ਤੜਕੇ ਉਹ ਨਹੀਂ ਬਣਾਈ ਸੀ ਆਪਾਂ।
ਇਹ 'ਚ ਹੁਣ ਪਾਣੀ ਕਿਹੜਾ ਪੀਊਗਾ?
ਤੇਰੀ
ਇਹਨੂੰ ਸਿੱਟ ਦੇਣਾ, ਕੀ ਕਰਾਉਣਾ ਇਹਦੇ ਤੋਂ ਯਾਰ, ਕਿ ਰੱਖਣੀ ਆ?
ਕਦੇ ਵੀ ਆ ਸਕਦਾ ਰਾਗੀ।
ਲਓ,
ਆ ਸਕਦਾਗਾ, 3 ਮਹੀਨੇ ਤਾਂ ਹੋ ਗਏ ਇਹਨੂੰ ਪਈ ਨੂੰ, ਉਦੋਂ ਤਾਂ ਆਇਆ ਨਹੀਂ ਲੈਣ।
ਬਾਬਾ ਟਾਈਮ ਦੀ ਪਈ ਆ ਇਹ। ਓ ਭਾਈ, ਕਿਉਂ ਯਾਰ
ਚਾਹ ਵਾਲੇ ਗਲਾਸ ਚ ਮਣੀ ਪਾ ਦੇਣਾ।
ਨਾ।
ਪਲੰਬਰ ਬਾਈ ਪਹੁੰਚ ਹੀ ਗਿਆ ਸਾਡੀਆਂ ਟੂਟੀਆਂ ਠੀਕ ਕਰਨ। ਬਾਈ ਮੌਸਮ ਬਹੁਤ ਭੈੜਾ ਹੋਇਆ ਪਿਆ, ਐਂ ਲੱਗਦਾ ਨਿਰੀ ਮਿੱਟੀ ਆਉਂਦਾ ਜਿਵੇਂ ਇਧਰੋਂ। ਹਨੇਰੀ ਬਹੁਤ ਖਤਰਨਾਕ ਆਈ ਜਾਂਦੀ ਹੈਗੀ। ਬਸ ਦਿਖਾਉਣਾ ਤੁਹਾਨੂੰ 5-4 ਮਿੰਟ ਤੱਕ ਆ ਹੀ ਗਿਆ ਕੰਮ, ਇਹ ਨੇੜੇ ਹੀ ਹੈ। ਵੀਡੀਓ ਬਣਾਉਂਦੇ ਬਣਾਉਂਦੇ ਆ ਜੂ। ਆਹ ਲਓ, ਚੱਲ ਪਿਆ ਕੰਮ।
ਦੇਖੋ ਜੀ, ਆ ਗਿਆ ਹਨੇਰਾ। ਦੇਖ, ਓ ਹੋ ਹੋ ਹੋ, ਓਏ ਹੋਏ ਹੋਏ। ਦੇਖਦੇ ਦੇਖਦੇ ਹੀ ਆ ਗਿਆ। ਮੇਰਾ ਮਿੱਟ ਹੈਗਾ ਅੰਦਰ ਹੀ ਅੰਦਰ ਅਗਲਾ ਗਲਾਸ ਬਾਹਲੀ ਮਿੱਟੀ ਹੈਗੀ, ਅੰਦਰ ਹੀ ਲਿਆਣਾ।
ਉਧਰ ਸਾਈਡ ਤੇ ਰੱਖ ਦੇ। ਗੋਭੀ ਬਣਾਉਂਦੇ ਆ।
ਅੱਜ ਬਣਾਉਣੇ ਆ ਜੀ ਗੋਭੀ।
ਬਹੁਤ ਆ ਗੋਭੀ।
ਬਹੁਤ ਆ, ਬਹੁਤ ਆ।
ਤੇ ਆਲੂ ਲੈਣੇ ਆ? ਆਲੂ ਹੈ?
ਆਲੂ ਰਹਿਣ ਦੇ।
ਗੋਭੀ ਤੁਹਾਡੀਆਂ ਅੱਖਾਂ ਖਰਾਬ ਹੋ ਗਈ ਕਿ ਮੈਨੂੰ ਘੱਟ ਦਿਸਣ ਲੱਗ ਗਿਆ?
ਆਲੂ ਲੈ ਲਈਏ?
ਹੈ?
ਆਲੂ ਲੈਣੇ ਪੈਂਦੇ ਆਲੂ ਇਹ ਚ?
ਆਲੂ ਨਹੀਂ, ਰਹਿਣ ਦੇ, ਆਲੂ ਨਹੀਂ ਪੈਂਦੇ।
ਨਾਲ ਤੁਹਾਡੀਆਂ ਅੱਖਾਂ ਖਰਾਬ ਹੋ ਗਈਆਂ ਜਾਂ ਮੈਨੂੰ ਘੱਟ ਦਿਸਣ ਲੱਗ ਗਿਆ?
ਤੈਨੂੰ ਕਹਦਾ
ਉਹ ਭਿੰਡੀਆਂ
ਲੋਕਾਂ ਨੂੰ ਗੋਭੀ ਕਹਿੰਦੇ ਆ।
ਆਂਟੀ ਤੋਂ ਪੁੱਛ ਰਹੇ ਇਹਨੂੰ ਕੀ ਕਹਿੰਦੇ ਆ।
ਸੁਬਹ 10 ਰੁਪਏ ਦਸਾਂ
ਆਏ ਕੀ ਕਹਿੰਦੇ ਆਂਟੀ ਨੂੰ?
ਆਂਟੀ ਨੂੰ ਕੀ ਕਹਿੰਦੇ ਆ?
ਲੋਕੀ ਲੈ ਬਸ ਤੀਜਾ ਨਾ ਆ ਗਿਆ।
ਤੇ ਉਹ ਆਪਾਂ ਭਿੰਡੀਆਂ ਤਾਂ ਲੈ ਗਏ 10 ਰੁਪਏ ਦੀਆਂ ਤੜਕੇ ਹਨਾ, ਹਰੀਆਂ ਹਰੀਆਂ ਜੀਆਂ।
ਹਾਂ ਹਾਂ, ਆਦਾ ਉਹਨਾਂ ਦਾ।
ਏਸੀ ਤਾਂ ਲੱਗਿਆ ਨਹੀਂ।
ਨਹੀਂ ਨਹੀਂ, ਉਹ ਰਿਮੋਟ ਤਾਂ ਸਰਦਾ ਹੈਗਾ।
ਉਹ ਛੱਡ ਨਹੀਂ ਯਾਰ, ਕਿੱਥੇ ਆ?
ਏਸੀ ਨਹੀਂ ਚੱਲਦਾ ਪਿਆ, ਏਸੀ ਨਹੀਂ ਚੱਲਦਾ ਪਿਆ।
ਖੜ ਜਾ। ਮੈਨੂੰ ਰਿਮੋਟ ਵਿੱਚ ਚੱਲਦਾ ਲੱਗਦਾ ਏ, ਰਿਮੋਟ ਤੇ ਖੜਿਆ ਹੈ।
ਉਹ ਮਿੱਟੀ ਇਹ ਕਿਵੇਂ ਝਾੜਾਂਗੇ ਆਪਾਂ ਇੰਨੀ ਮਿੱਟੀ ਦੇਖੀ ਕਿੰਨੀ ਆ ਓਏ।
ਨਹੀਂ ਨਹੀਂ,
ਮਿੱਟੀ ਥੋੜੀ ਆ ਇਹ, ਮਿੱਟੀ ਨਹੀਂ ਆ ਬਈ।
ਹੋਰ ਕੀ ਆ? ਆ ਤੇਰੀ ਡੈਰੀ ਦੇਖ, ਆ ਨੇਰ ਖਾਤਾ ਜਿਹੜਾ ਅੱਜ ਚੱਲਿਆਗਾ।
ਡੇਰੀ ਉਵੇਂ ਛੱਬੀ ਪਈ ਦੇਖੀ ਉੱਥੇ।
ਹੁਣ ਪਤਾ ਨਹੀਂ ਲੈ ਲੱਗ ਗਿਆ।
ਓ ਯਾਰ ਮਿੱਟੀ ਆਏ ਓਏ।
ਦੇਖ ਮਿੱਟੀ।
ਓਏ ਹੋਏ, ਉਹ ਝਾੜੋ ਬਿਸਤਰਾ ਬਈ, ਪਹਿਲਾਂ ਪਹਿਲਾਂ ਬਿਸਤਰਾ ਝਾੜੋ ਬਾਅਦ।
ਹਾਂ, ਸਾਰੇ ਕੱਪੜੇ।
ਉਹ ਨਹੀਂ ਆ ਮਿੱਟੀ ਥੋੜੀ ਆ ਦੇਖੀ।
ਓ ਯਾਰ ਮਿੱਟੀ ਆ, ਹੋਰ ਕੀ ਆ? ਆ ਦੇਖ ਲੈ,
ਤੇਰੀ ਭੈਣ ਨੂੰ ਓਏ। ਬਹੁਤ ਮਿੱਟੀ ਹੋਈ।
ਸਾਰੇ ਕੱਪੜੇ ਭਰ ਗਏ।
ਓਏ ਆਪਾਂ ਕੁਛ ਵੀ ਨਹੀਂ ਲੈਣਾ ਸਮਾਨ।
ਬਾਈ ਵਧੀਆ ਹੋਇਆ ਹਨੇਰੀ ਆ ਗਈ, ਜਿਹੜੇ ਅਸੀਂ ਆ ਕੰਬਲ ਕੰਬਲ ਝਾੜੀ ਜਾਂਦੇ ਆ, ਨਹੀਂ ਤਾਂ ਇਹ ਸਾਲ ਛਮਾਹੀ ਮੈਨੂੰ ਲੱਗਦਾ ਐਂ ਪਏ ਰਹਿਣੇ ਸੀਗੇ। ਇੱਥੇ ਹੀ ਰੱਖ ਦੇ ਇਹਨੂੰ, ਬਾਕੀਆਂ ਨੂੰ ਵੀ ਲਿਆਉਣੇ ਚੱਕ ਕੇ ਸਾਰਿਆਂ ਨੂੰ। ਇੰਨੀ ਗਰਮੀ ਹੈ ਬਾਈ, 45 ਟੈਂਪਰੇਚਰ ਹੁੰਦਾ ਦਿਨੇ। ਤੇ ਇੱਧਰ ਦੇਖੋ ਸਾਡੇ ਕੰਮ, ਆਹ ਕੰਬਲ ਉੱਤੇ ਵਿਛਾਇਆ ਹੋਇਆ, ਆਹ ਥੱਲੇ ਰਜਾਈਆਂ ਆ ਗਈਆਂ, ਠੀਕ ਆ, ਤੇ ਆਹ ਥੱਲੇ ਆ ਗਏ ਗੱਦੇ। ਅੱਗ ਲੱਗਦੀ ਆ ਪਰ ਐਂ ਪਏ ਰਹਿੰਦੇ ਆਗੇ, ਨਾਲੇ ਸਾਰਾ ਦਿਨ ਸਟੋਰ ਤੇ ਡਿੱਗੇ ਏਸੀ 'ਚ ਰਹਿੰਦੇ ਆਗੇ ਹਨਾ। ਫਿਰ ਵੀ ਮੁੰਡੇ ਇੰਨੇ ਚੀੜੇ ਆ, ਦੇਖ ਲੈ ਚੀੜ ਕੱਢ ਜਾਂਦੇ ਆ ਰਾਤ ਨੂੰ। ਸਾਰੇ ਕੱਪੜੇ ਝਾੜੇ ਗਏ, ਆ ਇੱਕ ਰਹਿ ਗਿਆ ਬਈ ਲੰਡੂ ਜਿਹਾ, ਇੱਕ ਚਾਦਰ ਜੀ ਰਹਿ ਗਈ, ਸਾਰੇ ਕੱਪੜੇ ਝਾੜਦੇ। ਬਹੁਤ ਮਿੱਟ ਖਾਨਾ ਸੀਗਾ ਇਹਨਾਂ 'ਚ। ਦੇਖ ਹੈ ਓਏ, ਬੰਦਾ ਤਾਂ ਰੂੜਾ ਪੈਣ ਵਾਲਾ, ਕਿਵੇਂ ਬਿਸਤਰਾ ਖਾਨਾ ਇਕੱਠਾ ਕਰਿਆਗਾ। ਨੇਰੀ ਨੇ ਬੁਰਾ ਹਾਲ ਕਰਤਾ ਬਈ। ਹੁਣ ਕਰਨ ਹੋਈਆਂ ਸਾਨੂੰ ਸਾਫ ਸਫਾਈਆਂ।
ਓਏ ਆ ਕੀ ਹੈ? ਓਏ ਆ ਦੇਖੀ, ਆ ਕੀ ਹੈ?
ਹੈਂ, ਇਹ ਤਾਂ ਐਂ ਲੱਗਦਾ ਹਰਪਾਲ ਨੇ ਮੁੱਤਿਆ ਹੁੰਦਾ ਯਾਰ। ਹਰਪਾਲ ਆ ਕੀ ਕਰਿਆ ਓਏ? ਆ ਇੱਧਰ ਆ, ਕੀ ਕਰਿਆ ਤੂੰ?
ਕੁਛ ਨਹੀਂ ਬਈ।
ਹੈਂ?
ਆ ਕੀ ਹੈ?
ਆ ਕੀ ਕਰਿਆ ਤੂੰ?
ਕੀ ਕਰਿਆ ਮੈਂ?
ਸੌਣ ਲੱਗਿਆ ਮੂਤ ਲਿਆ ਕਰ ਯਾਰ। ਹੈਂ?
ਮੇਰੇ ਵਿੱਚ ਨਿਕਲ ਗਿਆ।
ਵਿੱਚ ਵਿੱਚ ਮੂਤੀ ਜਾਂਦਾ। ਇਹ ਕੀ ਹੈਗਾ? ਇਹ ਹਰਪਾਲ ਦੇ ਸ਼ੇਰੀ ਆ ਗਈ ਹਰਪਾਲ ਦੀ। ਆਹ ਆਪਣੀ ਕਿਤਾਬ ਪੜ੍ਹਨ ਵਾਲੀ ਰਹਿੰਦੀ ਆ ਥੋੜੀ ਜਿਹੀ ਅਜੇ। ਆਹ ਫੋਨ ਦਾ ਕਵਰ ਪਿਆ ਮੇਰੇ ਦਾ। ਆਸ਼ੂ ਹੋਣਾ ਪਿਆ ਓਏ, ਦੋ ਉੱਥੇ ਸਟੋਰ 'ਚ ਮੰਗਦੇ ਹੁੰਦੇ ਆ। ਠੀਕ ਹੈ, ਝਾੜੂ ਕਿੱਥੇ ਆ ਝਾੜੂ? ਆ ਪਿਆ ਝਾੜੂ। ਹਰਪਾਲ ਦੇ ਪੰਨੇ ਚੱਕ।
ਪੜਦਾ ਹੈ ਨਹੀਂ, ਪੈਨ ਇੰਨੇ ਇਕੱਠੇ ਕਰ ਰੱਖੇ।
ਇੱਕ ਆ ਪਿਆ ਪੈਨ, ਲੈ। ਇੱਕ ਆ ਪਿਆ ਹਰਪਾਲ ਖਾਲੀ ਦਾ ਪੈਨ।
ਪੈਨ ਤਾਂ ਇੰਨੇ ਇਕੱਠੇ ਕਰ ਰੱਖੇ, ਉਹ ਕਿੰਨਾ ਕੁ ਪੜਦਾ ਮੈਨੂੰ ਤੂੰ ਇਹ? 1, 2, 3, 4। ਇਧਰੋਂ ਵੀ ਮਾਰ ਮਤਲਬ।
ਹਜੇ ਤਾਂ ਝਾੜੇ ਨਹੀਂ, ਠੀਕ ਆ, ਭਾਜੇ ਝਾੜ ਦਗੇ ਹਨਾ ਇਹਨਾਂ ਨੂੰ ਚੱਕ ਕੇ ਹਨਾ। ਥੱਲੇ ਵੀ ਬਹੁਤ ਮਿੱਟ ਖਾਣਾ ਹੋ ਗਿਆ।
ਚੌੜ ਦੀ ਗੱਲ ਨਹੀਂ ਆਹ ਤਾਂ ਬਾਬਾ, ਨੇਰੀ ਨੇ ਮਾੜਾ ਜਿਹਾ ਆਪਾਂ ਨੂੰ। ਆਏ ਹਾਏ ਹਾਏ ਹਾਏ।
ਨੇਰੀ ਆ ਗਈ, ਵਧੀਆ ਹੀ ਹੋ ਗਿਆ। ਮੈਨੂੰ ਤਾਂ ਸਾਹ ਆਉਣਾ ਹਟੂਗਾ।
ਥੋੜੀ ਵੱਡੀ ਸਫਾਈ ਹੋ ਗਈ ਆ।
ਸ਼ਿਟ ਮੈਨ, ਇਹ ਕੀ ਹੋ ਗਿਆ?
ਥੱਲੇ ਕਿੰਨੀ ਕੁ ਮਿੱਟ।
ਆਏ ਹਾਏ ਹਾਏ।
ਉਧਰੋਂ ਆਟਾ ਗੁੰਨੀ ਜਾਂਦਾ, ਆ ਕੇ ਕੀ ਰੋਟੀਆਂ ਖਾਵਾਂਗੇ ਵਿੱਚ ਹੀ।
ਅੱਜ ਤੂੰ ਇਹਨੂੰ ਕਦੋਂ ਨਹੀਂ ਖੋਲੀ ਪੱਗ, ਕਦੋਂ ਨਹੀਂ ਖੋਲੀ ਅੱਜ?
ਲੱਗਿਆ ਹੋਇਆ ਆਟਾ।
ਵੈਸੇ ਨਹੀਂ ਖੋਲੀ।
ਹੈਂ?
ਵੈਸੇ ਹੀ।
ਵਾਈ?
ਵੈਸੇ ਹੀ ਬਸ।
ਵੈਸੇ ਕਿਉਂ?
ਵੈਸੇ ਹੀ।
ਲੈ ਮੈਂ ਝਾੜੂ ਮੈਂ ਮਾਰਦਾ।
ਲਓ ਜੀ, ਪਹਿਲਾਂ ਆ ਗਏ ਚਾਦਰ। ਆ ਜਾ ਕਰਾਂ, ਠੀਕ ਹੈ, ਚੱਕ ਕੇ ਲੈ ਗਏ ਬਾਕੀ ਸਮਾਨ। ਹੁਣ ਆ ਗਈਆਂ ਜੀ ਤਿੰਨ ਰਜਾਈਆਂ। ਚਾਦਰ ਦੇ ਉੱਤੇ ਵਿਛਾਤੀਆਂ ਤਿੰਨ ਰਜਾਈਆਂ। ਰਜਾਈਆਂ ਉੱਤੇ ਇੱਕ ਆ ਗਿਆ ਬਾਈ ਵੱਡਾ ਕੰਬਲ, ਇਹ ਵੀ ਪੂਰਾ ਮੋਟਾ ਗਾ, ਨਜ਼ਾਰਾ ਆ ਜਾਂਦਾ ਗਾ। ਬਾਕੀ ਅਜੇ ਇੰਨੇ ਕੁ ਬਿਸਤਰੇ ਰਹਿ ਗਏ, ਇਹਨਾਂ ਦੇ ਕਰਦੇ ਐਡਜਸਟਮੈਂਟ। ਇਹ ਆ ਗਈ ਜੀ ਡੀਕੇ ਦੀ ਸ਼ੀਟ। ਸਰਾਣਾ ਡੀਕੇ ਦਾ ਲੱਗਿਆ ਹੋਇਆ ਇੱਥੇ ਪੱਕਾ, ਇੱਥੇ ਡੀਕੇ ਜੀ ਪੈਂਦੇ ਨੇ। ਇੱਧਰ ਆ ਦੋ ਜਣਿਆਂ ਦਾ ਪਰ ਸਰਾਣਾ ਹੈ ਨਹੀਂਗਾ, ਸਰਾਣਾ ਸਾਡੇ ਕੋਲ ਇੱਕ ਆ, ਉਹ ਇੱਕ ਗਦੈਲਾ ਮਗਰ ਲਾਇਆ ਹੋਇਆ ਹੈ। ਹਰਪਾਲ ਇੱਥੇ ਪੈ ਜਾਂਦਾ ਕਦੇ, ਮੈਂ ਇੱਥੇ, ਕਦੇ ਹਰਪਾਲ ਇਸ ਜਗ੍ਹਾ ਹੁੰਦਾ ਹੁੰਦਾ, ਮੈਂ ਇੱਧਰ ਹੁੰਨਾਗਾ।
ਆਪਣੀ
ਤੇ ਆਹ ਕੰਬਲ, ਇਹ ਕੰਬਲਾਂ ਦਾ ਕੋਈ ਉਹ ਨਹੀਂਗਾ, ਜਿਹੜਾ ਮਰਜ਼ੀ ਚੱਕ ਕੇ ਜਿਹੜੇ ਦੇ ਹੱਥ ਆ ਗਿਆ ਉਹੀ ਉੱਤੇ ਲਾਇਆ।
ਸਹੀ ਕਦੇ।
ਦੋ ਕੰਬਲ ਰਹਿ ਗਏ ਤੇ ਬਾਈ ਇੰਨੀ ਗਰਮੀ ਆ ਨਾ, ਕੋਈ ਚੱਕਰ ਨਹੀਂ, ਕੰਬਲ ਰੋਜ਼ ਉੱਤੇ ਲੈ ਕੇ ਸੌਣਾਗਾ।
ਅਸੀਂ ਤਾਂ ਬਈ ਇੱਧਰ ਆ ਸਾਰਾ ਕੰਮ ਕਰਕੇ ਹਟਿਆ ਤੇ ਹਰਪਾਲ ਦੇਖ ਲਾ, ਅੱਜ ਬਿਨਾਂ ਕਹੇ ਇੰਨਾ ਸਿਆਣਾ ਮੁੰਡਾ ਬਣ ਗਿਆ, ਰੋਟੀਆਂ ਪਕਾਈ ਜਾਂਦਾ ਅੱਜ ਇੰਨੀ ਸੁਨਿਆ। ਅਸੀਂ ਇਹਦੇ ਸਬਜ਼ੀ ਸੁਬਜ਼ੀ ਕੁਛ ਨਹੀਂ ਬਣਾਈ, ਇਕੱਲਾ ਹੀ ਲੱਗਿਆ ਪਿਆ। ਬਹੁਤ ਮਿਹਨਤੀ ਮੁੰਡਾ ਗਾ, ਬਹੁਤ ਮਿਹਨਤੀ ਮੁੰਡਾ ਗਾ।
ਉਹ ਮੈਨੂੰ ਐ ਯਾਰ ਮੈਨੂੰ ਐ ਮੇਰੇ ਯਾਰ ਡੇਲੀ ਭੁੱਖੇ ਸੌਂਦੇ ਆ ਨਾ ਯਾਰ, ਯਾਰਾਂ ਦੇ ਪਿਆਰ ਚ ਆ ਗਿਆ।
ਹਾਂ, ਸਹੀ ਗੱਲ ਆ ਬਾਈ, ਲਵ you to.
Love you.
Love you 3, love you 4, love you 6।
ਤੈਨੂੰ ਕਿਹਾ ਮੈਂ ਵੇਲ ਨਾ ਮਾਰੂ ਨਾਲ ਨਾਲ ਤੇ ਰਾਤ ਵੀ ਨੱਕ ਤੇ ਵੱਜੇ ਤੇ ਮੂਹਰੇ ਵੱਜੂਗੀ।
ਹਾਂ, ਮੇਰੇ ਵਾਲੀ ਦੇ ਅੱਖ ਨਾ ਰੱਖ।
ਮੈਂ ਨਹਾ ਨਾ ਮੈਂ ਦੁਬਾਰੇ
ਨਾ ਨਾ ਲਾਵੇ ਦੁਬਾਰੇ ਬੜਾ ਤੂੰ ਪੱਟੇ ਪਾਤਾ ਤਾ।
ਹੈ ਓਏ।
ਲਿਆ ਚੱਕ ਲਿਆ ਲਾਈਟ,
ਉਹ ਲਾਈਟ ਭੱਗ ਗਈ ਓਏ।
ਉਹੀ ਕੰਮ ਹੋ ਗਿਆ।
ਤੇ ਹੁਣ ਤੂੰ ਬਿਨਾਂ ਲਾਈਟ ਚ ਬਣਾਏਗਾ ਇਹ?
ਬਣਾ ਦਿੰਦੇ ਆ ਕਿ ਰੁਕ ਜਗੇ।
ਰੁਕ ਜਾ ਯਾਰ, ਆ ਲੈਣ ਦੇ ਲਾਈਟ ਜੀ।
ਹੈਂ, ਲਾਈਟ ਦਾ ਕੀ ਪਤਾ, ਤੈਨੂੰ ਪਤਾ ਹੀ ਆ ਹੁਣ ਇਹਦਾ ਉੱਥੇ ਕੋਈ ਭਰੋਸਾ ਨਹੀਂਗਾ।
ਐਵੇਂ ਸਬਜ਼ੀ
ਐ ਨਹੀਂ ਪਤਾ ਹੁਣ ਸਾਰੀ ਰਾਤ ਨਾ ਆਵੇ ਲਾਈਟ।
ਸਬਜ਼ੀ ਨਾ ਖਰਾਬ ਹੋ ਜਾਏ।
ਹਾਂ, ਸਬਜ਼ੀ ਦਾ ਕੀ ਖਰਾਬ ਹੋਊਗੀ,
ਚੱਲ ਫਿਰ ਬਣਾ ਲੈ, ਦੇਖ ਲੈ ਜਿਵੇਂ ਮਰਜ਼ੀ।
ਢੱਕ ਕੇ ਰੱਖ ਲਾਂਗੇ ਯਾਰ, ਬਣੀ ਜਾਊ ਆਪੇ। ਤੇਲ ਬਾਹਰ ਤਾਂ ਨਹੀਂ ਪੈ ਗਿਆ।
ਨਹੀਂ ਨਹੀਂ, ਹੋ ਲੈਣ ਦੇ ਗਰਮ।
ਆਜ ਬਣੇਗੀ ਲੋਕੀ।
ਗੰਡਾ ਜੀਰਾ ਨਹੀਂ ਪਾਏਗਾ ਪਹਿਲਾਂ?
ਜੀਰਾ ਪਾਉਂਗਾ ਹੁਣ ਮੈਂ, ਆਈ ਥੋੜੋ ਲੱਦਣ ਲੱਗਾ ਇਹਦੇ ਚ।
ਕੋਈ ਪਤਾ ਨਹੀਂ, ਸਿਖਾਉਣਾ ਪੈਂਦਾ ਯਾਰ ਇੱਕ ਤਾਂ ਤੁਹਾਨੂੰ। ਪਾਣੀ ਕਾਹਤੋਂ ਉਹ ਕਰੀ ਜਾਂਦਾ ਥੱਲੇ?
ਕੀ ਥੱਲੇ ਬਾਈ ਰਾਹ ਬਾਹਰ ਪੂਰੀ ਹਨੇਰੀ ਚੱਲੀ ਜਾਂਦੀ ਆ, ਪੂਰਾ ਝੱਖੜ ਤੂਫਾਨ, ਤੇ ਲਾਈਟ ਵੀ ਉੱਡ ਗਈ ਤੇ ਸਾਡੀ ਦਾਲ ਬਣੀ ਜਾਂਦੀ ਆ। ਮਸਾਂ ਅੱਜ ਤਾਂ ਕੱਪੜੇ ਝਾੜੇ ਸੀਗੇ, ਦੁਬਾਰੇ ਫੇਰ ਉਹੀ ਕੰਮ ਹੋਈ ਜਾਂਦਾਗਾ।
ਦੇਖ,
ਮਿੱਟੀ ਆਈ ਜਾਂਦੀ ਅੰਦਰ, ਦੇਖ ਫੇਰ ਆ ਗਈ ਬਾਈ ਓਨੀ ਮਿੱਟੀ।
ਹਰੀਆਂ ਮਿਰਚਾਂ ਚੱਕ।
ਮਸਾਂ ਸਾਰੇ ਕੱਪੜੇ ਝਾੜੇ ਸੀਗੇ। ਇਧਰੋਂ ਆ ਨਹੀਂ ਪਤਾ ਦਾਲ 'ਚ ਕਿਹੜੇ, ਮੈਨੂੰ ਤਾਂ ਲੱਗਦਾ ਕਿਹੜੇ ਨਾਣ ਹੈ ਓਏ। ਅੱਜ ਤਾਂ ਮਿੱਟੀ ਖਾਵਾਂਗੇ। ਕਾਹਨੂੰ ਝਾੜੀ ਜਾਂਦਾ, ਪਹਿਲੇ ਬਥੇਰਾ ਉੱਡੀ ਜਾਂਦਾ। ਖੜ ਜਾ ਤੂੰ ਅਜੇ 10 ਮਿੰਟ। ਫੇਰ ਭਰ ਗਿਆ ਯਾਰ ਸਾਰਾ ਕੁਛ। ਚੱਲ ਬਾਹਰ ਚੱਲ ਕੇ ਦੇਖਦੇ ਆਂ, ਚੱਲ ਡੀਕੇ ਬਾਹਰ ਦੇਖਦੇ ਆਂ ਓਏ। ਗੇਟ ਲਾ ਕੇ ਜਾਈ ਨਾਲ, ਕੁੰਡਾ ਲਾ ਦੀ। ਓ ਹੋ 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 ਬਾਈ, ਹਾਏ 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 ਹਾਏ, ਮੇਰਾ ਕਹਿਰ। ਹੂੰ ਹੂੰ ਹਾਏ ਹਾਏ ਹਾਏ, ਕਿਉਂ ਡੀਕੇ
ਮੰਨਦਾ ਜੇ ਦੁਬਾਰਾ ਹੁੰਦਾ
ਵਧੀਆ ਨਾਲੇ ਸੀਗੇ ਅੱਜ ਤਾਂ। ਆਏ ਹਾਏ ਓਏ, ਆ ਜਾ।
ਤੂੰ ਰੇਤਾ ਜਿਹਾ ਰੱਖਣਾ ਹੁੰਦਾ।
ਕਿੰਨਾ ਕੁ ਰੇਤਾ ਪਾਇਆ?
ਜਾ ਬਾਹਰ ਜਾਇਆ, ਇਹ ਨਹਾਤਾ ਕਰ ਹਰਪਾਲ ਹੁਣੀ ਬਾਹਰ ਜਾਇਆ ਓਏ।
ਖੜ ਜਾ, ਖੜ ਤਾਂ ਜਾ।
ਹੈਂ, ਹਰਪਾਲ ਨਹਾ ਕੇ ਆਇਆਗਾ। ਜਾਈ ਬਾਹਰ 5 ਮਿੰਟ ਮਾੜਾ ਜਿਹਾ, ਜਾ ਦੇਖ ਕੇ ਤਾਂ ਮਾੜਾ ਜਿਹਾ ਉੱਥੇ ਤੱਕ ਜਾ ਕੇ ਆ ਇੱਕ ਵਾਰੀ ਮਾੜਾ ਜਿਹਾ।
ਕੀ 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 ਗੱਲਬਾਤ ਕੀ ਹੋਈ?
ਚੱਲ ਚੱਲ ਚੱਲ। ਨਹੀਂ ਆਪਾਂ ਨਹਾਤੇ ਸੀਗੇ ਹੈਂ, ਆਪਾਂ ਆਪਣੇ ਤੇ ਮਿੱਟੀ ਪਈ ਐ, ਇਹਦੇ ਤੇ ਪਊਗੀ।
ਕਿਵੇਂ ਹਰਪਾਲ, ਲੋਟਾ ਕੰਮ?
ਚੁੱਪ ਨਹੀਂ। ਚਲੋ ਰੋਕ ਲੈ। ਨਾ ਜੋ ਆ ਗਿਆ ਸੀਗਾ।
ਆ ਵੀ ਦੇਖ ਲੈ, ਇਹਦਾ ਨਹੀਂ ਮੱਚ ਗਈ। ਲੱਗ ਗਈ ਥੱਲੇ, ਲੱਗ ਗਈ ਥੱਲੇ ਹਨਾ ਓਏ।
ਲੱਗ ਗਈ ਥੱਲੇ। ਪਰ ਸਬਜ਼ੀ ਤਾਂ ਵਧੀਆ ਬਣ ਗਈ, ਦੁੱਧ ਪਾ ਮਾੜਾ ਜਿਹਾ।
ਦੁੱਧ ਪਾ। ਉਧਰ ਉਹ ਵੀ ਕੂਕਾਂ ਮਾਰਦੇ ਖੜ। ਉਹ ਵੀ ਲਾਚੜ ਹੋਏ ਆਪਣੇ ਨਾਲ ਦੇ। ਖੜ ਜਾ, ਉਹਨਾਂ ਉਧਰੋਂ ਮਾਰਨ ਦੇ ਕੂਕ, ਖੜ ਜਾ। ਉਹ ਮੀਂਹ ਪਈ ਜਾਂਦਾ ਓਏ।
ਵਧੀਆ ਕਰਦਾ ਥੱਲੇ ਬਹਿ ਜੂ ਯਾਰ।
ਹੈਂ?
ਕਰਦੀ ਥੱਲੇ ਬਹਿ ਜੂ ਇਹ ਗੱਲ।
ਚੱਲ ਠੀਕ ਹੈ, ਖਾਈਏ ਰੋਟੀਆਂ। ਸ਼ੁਕਰ ਆ ਹਨੇਰੀ ਟਿਕ ਗਈ ਤੇ ਮੀਂਹ ਆ ਗਿਆ, ਨਹੀਂ ਰੋਟੀਆਂ ਆਪਾਂ ਖਾਣੀਆਂ ਦੁੱਭਰ ਹੋ ਜਾਂਦੀਆਂ ਅੱਜ। ਲੌਕੀ ਦੀ ਸਬਜ਼ੀ ਤਾਂ ਆਪਣੀ ਬਣ ਜਾਂਦੀ, ਕਾਸੇ ਹੋਰ ਦੀ ਸਬਜ਼ੀ। ਵਾਟਰ ਕੂਲਰ ਚੋਂ ਪਾਣੀ ਵੀ ਮੁੱਕ ਗਿਆ ਬਾਈ ਅੱਜ। ਲਓ, ਰੋਟੀਆਂ ਖਾਈ ਜਾਂਦੇ ਸੀ, ਮੈਂ ਕਿਹਾ ਚੱਲ ਹਰਪਾਲ ਵਰਗਿਆਂ ਨੂੰ ਪਾਣੀ ਲੈ ਜਾਈਏ। ਲਓ ਬਾਈ, ਪਾਣੀ ਪੀ ਲਓ।
ਪਾਰਟੀ।
ਪਾਣੀ ਮੁੱਕ ਗਿਆ ਉਹਦੇ ਚ, ਵਾਟਰ ਕੂਲਰ ਚ ਹੈ ਨਹੀਂਗਾ। ਦੇਖਦਾ ਨਹੀਂ, ਅੱਖਾਂ ਤੇ ਵੀ ਢੱਕਣ ਚੜ੍ਹੇ ਹੈਗੇ। ਡੀਕੇ ਨੂੰ ਛੱਡ ਦੀ ਥੋੜਾ ਜਿਹਾ ਬਸ।